ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਕਹਿੰਦੇ ਆ ਵੀ ਅਸੀਂ ਆਪਣੇ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਆ, ਸਾਡਾ ਕੋਈ ਵੀ ਕੰਮ ਸਹੀ ਤਰੀਕੇ ਦੇ ਨਾਲ ਨਹੀਂ ਹੁੰਦਾ, ਸਾਨੂੰ ਤਾਂ ਲੱਗਦਾ ਵੀ ਜਿਵੇਂ ਸਾਡੀ ਕਿਸਮਤ ਹੀ ਮਾੜੀ ਆ, ਸਾਡੇ ਮੱਥੇ ਦੇ ਲੇਖ, ਸਾਡੇ ਮੱਥੇ ਦੇ ਭਾਗ ਹੀ ਮਾੜੇ ਆ। ਤਾਂ ਸੰਗਤ ਜੀ, ਉਹ ਭੈਣ ਭਰਾਵਾਂ ਨੂੰ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਆ ਕਿ ਭਾਈ ਤੁਸੀਂ ਦੋ ਕੰਮ ਕਰਨੇ ਸ਼ੁਰੂ ਕਰ ਦਿਓ। ਜਿਸ ਦਿਨ ਤੋਂ ਤੁਸੀਂ ਇਹ ਦੋ ਕੰਮ ਕਰ ਲਏ, ਤੁਹਾਡੇ ਮੱਥੇ ਦੇ ਲੇਖ, ਤੁਹਾਡੇ ਮੱਥੇ ਦੇ ਭਾਗ ਉਸੇ ਦਿਨ ਤੋਂ ਹੀ ਬਦਲ ਜਾਣਗੇ। ਜੋ ਭਾਗਾਂ ਦੇ ਵਿੱਚ ਨਹੀਂ ਲਿਖਿਆ, ਉਹ ਵੀ ਤੁਹਾਨੂੰ ਮਿਲਣਾ ਸ਼ੁਰੂ ਹੋ ਜਾਵੇਗਾ। ਤਾਂ ਫਿਰ ਇਹ ਦੋ ਕੰਮ ਕਿਹੜੇ ਆ, ਕਿੰਜ ਆਪਾਂ ਕਰਨੇ ਆ ਅਤੇ ਕਿੰਜ ਇਹਨਾਂ ਨੇ ਸਾਡੇ ਮੱਥੇ ਦੇ ਲੇਖ ਭਾਗ ਬਦਲਨੇ ਆ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਨ ਜਾ ਰਹੇ ਹਾਂ। ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਸੰਗਤ ਜੀ, ਜਦੋਂ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਹਾਂ ਤਾਂ ਗੱਲ ਦੀ ਪੂਰੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਤੇ ਜੇ ਵੀਡੀਓ ਦੀ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ, ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਜੇਕਰ ਕੋਈ ਵੀ ਗੱਲ ਵਿੱਚੋਂ ਤੁਹਾਨੂੰ ਪਸੰਦ ਨਹੀਂ ਆਉਂਦੀ, ਗੱਲ ਚੰਗੀ ਨਹੀਂ ਲੱਗਦੀ, ਤਾਂ ਉਹ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ ਤਾਂ ਜੋ ਆਪਾਂ ਅੱਗੇ ਤੋਂ ਸੁਧਾਰ ਕਰ ਸਕੀਏ। ਸੋ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਵੀ ਆਪਣੀ ਕਿਸਮਤ, ਆਪਣੇ ਮੱਥੇ ਦੇ ਲੇਖ ਭਾਗ ਕਿੰਜ ਬਣਦੇ ਆ, ਇਹ ਕੀ ਆ? ਤਾਂ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਆ ਕਿ ਸਾਡੇ ਮੱਥੇ ਦੇ ਲੇਖ, ਸਾਡੇ ਮੱਥੇ ਦੀਆਂ ਲਿਖਤਾਂ ਸਾਡੀ ਸੋਚ ਹੈ। ਜੋ ਸੋਚ ਸਾਡੇ ਦਿਮਾਗ ਦੇ ਵਿੱਚ ਆ ਗਈ, ਉਹਨਾਂ ਨੇ ਹੀ ਸਾਡੇ ਮੱਥੇ ਦੇ ਲੇਖ ਭਾਗ ਬਣਨਾ ਹੈ। ਉਸੇ ਸੋਚ ਦੇ ਮੁਤਾਬਕ ਹੀ ਸਾਨੂੰ ਸਭ ਕੁਝ ਮਿਲਣਾ ਹੈ। ਇਸ ਲਈ ਜੇ ਤੁਹਾਡੀ ਜ਼ਿੰਦਗੀ ਦੇ ਵਿੱਚ ਅੱਜ ਕੋਈ ਦੁੱਖ ਤਕਲੀਫ ਆ, ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਪਰੇਸ਼ਾਨੀ ਆ, ਤਾਂ ਜ਼ਰੂਰ ਇਹ ਸਭ ਕੁਝ ਪਹਿਲਾਂ ਤੁਹਾਡੀ ਸੋਚ ਦੇ ਵਿੱਚ ਆਇਆ ਹੋਵੇਗਾ, ਸੋਚ ਤੋਂ ਹੀ ਅੱਗੇ ਵਧਿਆ ਹੈ। ਤੇ ਜੇ ਅੱਜ ਤੁਸੀਂ ਇਹਨੂੰ ਠੀਕ ਕਰਨਾ ਚਾਹੁੰਦੇ ਹੋ, ਆਪਣੀ ਜ਼ਿੰਦਗੀ ਦੇ ਵਿੱਚ ਸੁਖੀ ਹੋਣਾ ਚਾਹੁੰਦੇ ਹੋ, ਜੋ ਵੀ ਤੁਹਾਡੇ ਸੁਪਨੇ ਆ, ਜੋ ਵੀ ਤੁਹਾਡੇ ਮਨ ਦੀਆਂ ਇੱਛਾਵਾਂ ਨੇ, ਉਹਨਾਂ ਨੂੰ ਪੂਰੀਆਂ ਕਰਨਾ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲਾਂ ਆਪਣੀ ਸੋਚ ਨੂੰ ਬਦਲਣਾ ਪੈਣਾ ਹੈ। ਨਿਰਾਸ਼ਾਵਾਦੀ ਸੋਚ ਬੰਦੇ ਨੂੰ ਨਾਕਾਮਯਾਬੀ ਵੱਲ ਲੈ ਕੇ ਜਾਂਦੀ ਆ ਤੇ ਚੜ੍ਹਦੀ ਕਲਾ ਵਾਲੀ ਸੋਚ ਬੰਦੇ ਨੂੰ ਕਾਮਯਾਬੀ, ਤਰੱਕੀ ਵੱਲ ਲੈ ਕੇ ਜਾਂਦੀ ਆ। ਸੋ ਆਪਣੀ ਸੋਚ ਨੂੰ ਬਦਲਣਾ ਹੈ, ਚੜ੍ਹਦੀ ਕਲਾ ਵਾਲੀ ਸੋਚ ਅਪਣਾਉਣੀ ਆ।
ਨਿਰਾਸ਼ਾਵਾਦੀ ਸੋਚ ਤੋਂ, ਨਿਰਾਸ਼ਾਵਾਦੀ ਵਿਚਾਰਾਂ ਤੋਂ ਬਚਣਾ ਹੈ, ਕਿਉਂਕਿ ਜੋ ਜਾਣਕਾਰੀ, ਜੋ ਵਿਚਾਰ ਸਾਡੇ ਅੰਦਰ ਜਾਂਦੇ ਆ ਨਾ, ਉਹਦੇ ਮੁਤਾਬਕ ਹੀ ਸਾਡੀ ਸੋਚ ਬਣਦੀ ਹੈ। ਉਦਾਹਰਨ ਦੇ ਤੌਰ ਤੇ ਆਪਾਂ ਇੱਕ ਪੋਜ਼ਿਟਿਵ ਸੋਚ ਵਾਲੇ ਇਨਸਾਨ ਦੀ ਗੱਲ ਕਰ ਲਈਏ ਤੇ ਇੱਕ ਨੈਗੇਟਿਵ ਸੋਚ ਵਾਲੇ ਇਨਸਾਨ ਦੀ ਗੱਲ ਕਰ ਲਈਏ, ਭਾਵ ਇੱਕ ਚੜ੍ਹਦੀ ਕਲਾ ਵਾਲੀ ਸੋਚ ਵਾਲਾ ਇਨਸਾਨ, ਇੱਕ ਨਿਰਾਸ਼ਾਵਾਦੀ ਸੋਚ ਵਾਲਾ ਇਨਸਾਨ, ਦੋਵਾਂ ਦੇ ਕੰਮ ਕਰਨ ਦੇ ਵਿੱਚ ਬੜਾ ਫਰਕ ਹੁੰਦਾ ਹੈ। ਚੜ੍ਹਦੀ ਕਲਾ ਵਾਲਾ ਇਨਸਾਨ ਜਦੋਂ ਵੀ ਆਪਣੇ ਕੰਮ ਦੀ ਸ਼ੁਰੂਆਤ ਕਰਦਾ ਹੈ ਪੂਰੀ ਹਿੰਮਤ ਦਲੇਰੀ ਦੇ ਨਾਲ, ਜੇ ਉਹਦੇ ਨਾਲ ਚਾਰ ਬੰਦੇ ਨਿਰਾਸ਼ਾਵਾਦੀ ਵੀ ਹੋਣਗੇ ਨਾ, ਉਹਦੇ ਉੱਤੇ ਉਹ ਚਾਰਾਂ ਦੀ ਸੋਚ ਦਾ ਵੀ ਅਸਰ ਨਹੀਂ ਪੈਂਦਾ। ਚੜ੍ਹਦੀ ਕਲਾ ਵਾਲਾ ਮਨੁੱਖ ਔਖੇ ਤੋਂ ਔਖੇ ਕੰਮ ਨੂੰ ਬੜੇ ਹੀ ਸੌਖੇ ਤਰੀਕੇ ਦੇ ਨਾਲ ਕਰ ਲੈਂਦਾ ਹੈ, ਸੌਖਾ ਹੀ ਕਰ ਲੈਂਦਾ ਹੈ। ਕੰਮ ਕਰਨਾ ਭਾਵੇਂ ਔਖਾ ਹੋਵੇ, ਮਿਹਨਤ ਭਾਵੇਂ ਜ਼ਿਆਦਾ ਲੱਗੇ, ਪਰ ਉਹ ਸੌਖੇ ਤਰੀਕੇ ਦੇ ਨਾਲ ਕਰ ਲੈਂਦਾ, ਕਿਉਂਕਿ ਉਹਨੇ ਉਹ ਕੰਮ ਨੂੰ ਪੂਰੇ ਵਿਸ਼ਵਾਸ ਦੇ ਨਾਲ ਕਰਨਾ ਸ਼ੁਰੂ ਕੀਤਾ। ਉਹਨੂੰ ਚਾਰ ਬੰਦੇ ਆ ਕੇ ਇਹ ਵੀ ਕਹਿਣ ਨਾ ਵੀ ਇਹ ਕੰਮ ਕਿਵੇਂ ਹੋਵੇਗਾ, ਇਹ ਤਾਂ ਬਹੁਤ ਔਖਾ ਏ, ਇਹਨੂੰ ਤਾਂ ਕੋਈ ਵੀ ਨਹੀਂ ਕਰ ਸਕਿਆ, ਚੜ੍ਹਦੀ ਕਲਾ ਵਾਲਾ ਮਨੁੱਖ ਕਹੇਗਾ ਨਹੀਂ, ਇਹ ਹੋ ਜਾਣਾ ਏ, ਕੋਈ ਨੀ ਕੋਈ ਨੀ, ਸ਼ੁਰੂ ਕਰੋ, ਆਪਾਂ ਕਰ ਲੈਣਾ ਹੈ। ਤੇ ਇਸੇ ਸੋਚ ਕਰਕੇ ਉਹ ਸੱਚਮੁੱਚ ਉਸ ਔਖੇ ਕੰਮ ਨੂੰ ਵੀ ਨੇਪਰੇ ਚੜਾ ਲੈਂਦਾ ਹੈ। ਤੇ ਨਿਰਾਸ਼ਾਵਾਦੀ ਸੋਚ ਵਾਲਾ ਇਨਸਾਨ, ਇੱਕ ਤਾਂ ਪਹਿਲਾਂ ਹੀ ਉਹਦੀ ਆਪਣੀ ਸੋਚ ਨਿਰਾਸ਼ਾਵਾਦੀ ਨੈਗੇਟਿਵ ਸੋਚ ਹੈ, ਤੇ ਉੱਤੋਂ ਜੇ ਉਹਨੂੰ ਇੱਕ ਦੋ ਬੰਦਿਆਂ ਨੇ ਕਹਿ ਦਿੱਤਾ ਵੀ ਇਹ ਕੰਮ ਕਰਨਾ ਤਾਂ ਬਹੁਤ ਔਖਾ ਏ, ਉਹਨੇ ਉੱਥੇ ਹੀ ਹਿੰਮਤ ਹਾਰ ਕੇ ਬੈਠ ਜਾਣਾ। ਉਹਨੇ ਕੰਮ ਦੀ ਸ਼ੁਰੂਆਤ ਤੋਂ ਪਹਿਲਾਂ ਹੀ ਇਹ ਦੋ ਚਾਰ ਸ਼ਬਦ ਜ਼ਰੂਰ ਕਹਿਣੇ ਹੁੰਦੇ ਆ ਵੀ ਇਹ ਕੰਮ ਤਾਂ ਬਹੁਤ ਔਖਾ ਹੈ, ਇਹ ਕਿਵੇਂ ਹੋਵੇਗਾ, ਹੋ ਵੀ ਜਾਵੇਗਾ, ਮੈਨੂੰ ਨਹੀਂ ਲੱਗਦਾ ਇਹ ਕੰਮ ਨੇਪਰੇ ਚੜ੍ਹੇਗਾ। ਜੇ ਉਹਨੂੰ ਦੋ ਚਾਰ ਬੰਦੇ ਹੱਲਾਸ਼ੇਰੀ ਦੇ ਕੇ ਉਹਦੇ ਕੰਮ ਦੀ ਸ਼ੁਰੂਆਤ ਕਰਵਾ ਵੀ ਦੇਣ, ਤੇ ਤਾਂ ਵੀ ਇੱਥੋਂ ਤੀਕਰ ਹੀ ਰਹਿੰਦਾ ਵੀ ਚਲੋ ਕਰਕੇ ਦੇਖ ਲੈਂਦੇ ਹਾਂ, ਜੇ ਹੋ ਗਿਆ ਤਾਂ ਵੀ ਠੀਕ ਹੈ, ਜੇ ਨਾ ਹੋਇਆ ਤਾਂ ਵੀ ਠੀਕ ਹੈ। ਮਤਲਬ ਉਹ ਭਰੋਸੇ ਦੇ ਨਾਲ ਕਹਿ ਵੀ ਨਹੀਂ ਪਾਉਂਦਾ, ਕਰਨਾ ਤਾਂ ਦੂਰ ਦੀ ਗੱਲ ਆ। ਉਹ ਇੰਨਾ ਵੀ ਨਹੀਂ ਕਹਿ ਸਕਦਾ ਵੀ ਹਾਂ ਇਹ ਕੰਮ ਮੈਂ ਕਰ ਲਵਾਂਗਾ। ਪਰ ਚੜ੍ਹਦੀ ਕਲਾ ਵਾਲਾ ਮਨੁੱਖ ਹਰੇਕ ਕੰਮ ਨੂੰ ਹੀ ਪੂਰੀ ਦਲੇਰੀ ਦੇ ਨਾਲ ਕਰਨਾ ਸ਼ੁਰੂ ਕਰਦਾ ਹੈ, ਵਿਸ਼ਵਾਸ ਦੇ ਨਾਲ ਕਰਨਾ ਸ਼ੁਰੂ ਕਰਦਾ ਵੀ ਇਹ ਕੰਮ ਮੈਂ ਕਰ ਲੈਣਾ ਹੈ। ਤੇ ਇਸੇ ਵਿਸ਼ਵਾਸ ਕਰਕੇ, ਇਸੇ ਦਲੇਰੀ ਕਰਕੇ, ਇਸੇ ਚੜ੍ਹਦੀ ਕਲਾ ਕਰਕੇ ਹੀ ਅਸੰਭਵ ਤੋਂ ਅਸੰਭਵ ਕੰਮ ਨੂੰ ਵੀ ਸੰਭਵ ਕਰ ਲੈਂਦਾ ਹੈ, ਕਿਉਂਕਿ ਚੜ੍ਹਦੀ ਕਲਾ ਵਾਲੇ ਮਨੁੱਖਾਂ ਦੇ ਸਿਰ ਦੇ ਉੱਤੇ ਹਮੇਸ਼ਾ ਹੀ ਮਾਲਕ ਦਾ ਹੱਥ ਹੁੰਦਾ ਹੈ। ਸੋ ਮੁੱਕਦੀ ਗੱਲ ਇਹ ਆ ਵੀ ਇੱਕ ਗੱਲ ਹਮੇਸ਼ਾ ਯਾਦ ਰੱਖਣੀ ਹੈ ਕਿ ਜੋ ਸੋਚ ਦਾ ਬੀਜ ਸਾਡੇ ਦਿਮਾਗ ਦੇ ਵਿੱਚ ਬੀਜਿਆ ਗਿਆ, ਜੋ ਸੋਚ ਸਾਡੇ ਦਿਮਾਗ ਦੇ ਵਿੱਚ ਆ ਗਈ, ਉਹਨੇ ਇੱਕ ਨਾ ਇੱਕ ਦਿਨ ਸਿੱਧ ਹੋ ਜਾਣਾ ਹੈ। ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ। ਅੱਜ ਤੁਸੀਂ ਜਿੱਥੇ ਵੀ ਖੜੇ ਹੋ, ਜੋ ਵੀ ਤੁਹਾਨੂੰ ਮਿਲਿਆ ਹੈ, ਇਹ ਕਿਤੇ ਨਾ ਕਿਤੇ ਤੁਹਾਡੇ ਮਨ ਦੇ ਵਿੱਚ ਚੱਲਦਾ ਰਿਹਾ ਹੈ, ਭਾਵੇਂ ਦੁੱਖ ਹੋਵੇ ਤੇ ਭਾਵੇਂ ਸੁੱਖ ਹੋਵੇ। ਕਈ ਵਾਰ ਅਸੀਂ ਕੰਮ ਕਰਨ ਤੋਂ ਪਹਿਲਾਂ ਹੀ ਉਹਦੀ ਨਾਕਾਮਯਾਬੀ ਬਾਰੇ ਸੋਚਣਾ ਸ਼ੁਰੂ ਕਰ ਦਿੰਦੇ ਹਾਂ। ਨਹੀਂ, ਜਿਹੜੀ ਚੀਜ਼ ਅਸੀਂ ਸੋਚਾਂਗੇ, ਜਿਹਦਾ ਧਿਆਨ ਕਰਾਂਗੇ, ਉਹੀ ਚੀਜ਼ ਸਾਨੂੰ ਮਿਲਣੀ ਆ। ਸੋ ਇਸ ਕਰਕੇ ਚੜ੍ਹਦੀ ਕਲਾ ਵਾਲੀ ਸੋਚ ਅਪਣਾਉਣੀ ਆ ਤੇ ਆਪਣੇ ਲਈ ਚੰਗਾ ਹੀ ਸੋਚਣਾ ਹੈ। ਆਪਣੇ ਲਈ ਵੀ ਚੰਗਾ ਸੋਚੋ, ਦੂਜਿਆਂ ਦੇ ਲਈ ਵੀ ਚੰਗਾ ਸੋਚੋ, ਕਿਉਂਕਿ ਸਾਡੀ ਸੋਚ ਦੇ ਮੁਤਾਬਕ ਸਾਨੂੰ ਮਿਲਣਾ ਹੈ। ਤੇ ਸੋਚ ਭਾਵੇਂ ਸਾਡੇ ਆਪਣੇ ਲਈ ਹੋਵੇ, ਭਾਵੇਂ ਦੂਜਿਆਂ ਦੇ ਲਈ ਹੋਵੇ, ਉਹਨੇ ਸਾਨੂੰ ਪ੍ਰਭਾਵਿਤ ਕਰਨਾ ਹੀ ਕਰਨਾ ਹੈ। ਤੇ ਇਹ ਪੋਜ਼ਿਟਿਵ ਸੋਚ ਆਵੇਗੀ ਕਿੱਥੋਂ? ਇਹ ਪੋਜ਼ਿਟਿਵ ਸੋਚ ਆਉਂਦੀ ਆ ਗੁਰੂ ਦੇ ਗਿਆਨ ਚੋਂ, ਜਦੋਂ ਅਸੀਂ ਗੁਰੂ ਦਾ ਗਿਆਨ ਅਤੇ ਧਿਆਨ ਹਾਸਲ ਕਰਦੇ ਹਾਂ। ਇਸੇ ਕਰਕੇ ਤਾਂ ਸਾਨੂੰ ਗੁਰੂ ਸਾਹਿਬਾਨਾਂ ਨੇ ਰੋਜ਼ਾਨਾ ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਪੜ੍ਹਨ ਨੂੰ ਕਿਹਾ ਹੈ, ਕਿਉਂਕਿ ਗੁਰੂ ਦਾ ਗਿਆਨ ਕਦੇ ਵੀ ਡੋਲਣ ਨਹੀਂ ਦਿੰਦਾ। ਗੁਰੂ ਦਾ ਗਿਆਨ ਹਮੇਸ਼ਾ ਇਨਸਾਨ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਦਾ ਹੈ, ਵਿਸ਼ਵਾਸ ਦੇ ਨਾਲ ਭਰ ਕੇ ਰੱਖਦਾ ਹੈ। ਤੇ ਜੋ ਮਨੁੱਖ ਗੁਰੂ ਦੇ ਗਿਆਨ ਅਨੁਸਾਰ ਚੱਲਦੇ ਆ, ਉਹ ਕਦੇ ਵੀ ਨਿਰਾਸ਼ ਨਹੀਂ ਹੋ ਸਕਦੇ, ਉਹ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹਿੰਦੇ ਆ। ਸੋ ਸਵੇਰੇ ਉੱਠਦਿਆਂ ਸਾਰ ਹੀ ਗੁਰਬਾਣੀ ਦਾ ਪਾਠ ਕਰਨਾ ਹੈ ਅਤੇ ਨਾਲ ਨਾਲ ਬਾਣੀ ਦੇ ਪਾਠ ਨੂੰ ਸਮਝਣਾ ਵੀ ਆ। ਇਹ ਨਹੀਂ ਆ ਕਿ ਸਿਰਫ ਆਪਾਂ ਰੱਟੇ ਦੇ ਨਾਲ ਪਾਠ ਕਰੀ ਜਾਵਾਂਗੇ ਤੇ ਸਭ ਕੁਝ ਠੀਕ ਹੋ ਜਾਵੇਗਾ। ਨਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚੋਂ ਜੋ ਵੀ ਬਾਣੀ ਤੁਸੀਂ ਰੋਜ਼ ਪੜ੍ਹਦੇ ਹੋ, ਭਾਵੇਂ ਤੁਸੀਂ ਮੂਲ ਮੰਤਰ ਜਾਪ ਕਰਦੇ ਹੋ, ਭਾਵੇਂ japji sahib ਜੀ ਦੀ ਬਾਣੀ ਦਾ ਪਾਠ ਕਰਦੇ ਹੋ, ਭਾਵੇਂ ਪੰਜਾਂ ਬਾਣੀਆਂ ਦਾ ਨਿਤਨੇਮ ਤੁਹਾਡਾ ਪੱਕਾ ਹੈ, ਭਾਵੇਂ ਤੁਸੀਂ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦੇ ਹੋ, ਭਾਵੇਂ ਤੁਸੀਂ ਰਹਿਰਾਸ ਸਾਹਿਬ ਦਾ ਪਾਠ ਕਰਦੇ ਹੋ, ਜੋ ਵੀ ਪਾਠ ਤੁਸੀਂ ਰੋਜ਼ ਕਰਦੇ ਹੋ ਨਾ, ਉਹਦੇ ਅਰਥ ਜ਼ਰੂਰ ਸਮਝਣੇ ਆ ਅਤੇ ਜੋ ਮਹਾਰਾਜ ਨੇ ਬਾਣੀ ਦੇ ਰਾਹੀਂ ਸਾਨੂੰ ਸਮਝਾਇਆ ਹੈ, ਦਿਨ ਭਰ ਉਹਦੇ ਅਨੁਸਾਰ ਚੱਲਣਾ ਹੈ। ਜੇ ਤੁਸੀਂ ਗੁਰਬਾਣੀ ਦਾ ਪਾਠ ਨਹੀਂ ਕਰਦੇ, ਸਿਰਫ ਹੁਕਮਨਾਮਾ ਸਾਹਿਬ ਹੀ ਸੁਣ ਲਿਆ ਕਰੋ। ਆਪਣੇ ਨਜ਼ਦੀਕੀ ਗੁਰੂ ਘਰੇ ਜਾ ਕੇ ਅਰਦਾਸ ਬੇਨਤੀ ਤੋਂ ਬਾਅਦ ਹੁਕਮਨਾਮਾ ਸੁਣੋ, ਜਾਂ ਫਿਰ ਆਪਣੇ ਟੀਵੀ, ਆਪਣੇ ਮੋਬਾਈਲ ਦੇ ਵਿੱਚ ਦਰਬਾਰ ਸਾਹਿਬ ਤੋਂ ਰੋਜ਼ਾਨਾ ਲਾਈਵ ਹੁੰਦਾ ਹੈ, ਦਰਬਾਰ ਸਾਹਿਬ ਤੋਂ ਜੋ ਹੁਕਮਨਾਮੇ ਸਾਹਿਬ ਸਾਡੇ ਲਈ ਆਉਂਦਾ ਹੈ ਉਹ ਸੁਣੋ। ਸਿਰਫ ਹੁਕਮਨਾਮੇ ਦੇ ਅਨੁਸਾਰ ਚੱਲਣਾ ਸ਼ੁਰੂ ਕਰ ਦਿਓ। ਹੁਕਮਨਾਮਾ ਸਾਹਿਬ ਦੇ ਅਰਥ ਵੀ ਨਾਲ ਹੀ ਸਮਝਾਏ ਹੁੰਦੇ ਆ। ਜਿਸ ਦਿਨ ਆਪਾਂ ਆਪਣੇ ਗੁਰੂ ਸਾਹਿਬ ਜੀ ਦੀ ਸਿੱਖਿਆ ਦੇ ਅਨੁਸਾਰ ਚੱਲਣਾ ਸ਼ੁਰੂ ਕਰ ਦੇਵਾਂਗੇ ਨਾ, ਉਸੇ ਦਿਨ ਤੋਂ ਹੀ ਸਾਡੇ ਮੱਥੇ ਦੇ ਲੇਖ, ਸਾਡੇ ਮੱਥੇ ਦੇ ਭਾਗ ਬਦਲਣੇ ਸ਼ੁਰੂ ਹੋ ਜਾਣਗੇ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਕਿ ਸਾਡੇ ਮੱਥੇ ਦੇ ਲੇਖ, ਸਾਡੇ ਮੱਥੇ ਦੀਆਂ ਲਿਖਤਾਂ ਸਾਡੀ ਸੋਚ ਆ। ਸੋਚ ਬਦਲੇਗੀ ਤਾਂ ਸਭ ਕੁਝ ਬਦਲ ਜਾਵੇਗਾ। ਨੈਗੇਟਿਵ ਸੋਚ ਨੇ ਸਾਡੇ ਮੱਥੇ ਦੇ ਲੇਖ ਮਾੜੇ ਬਣਾ ਦਿੱਤੇ, ਸਾਡੀ ਕਿਸਮਤ ਨੂੰ ਮਾੜੀ ਬਣਾ ਦਿੱਤਾ, ਤੇ ਪੋਜ਼ਿਟਿਵ ਸੋਚ, ਚੜ੍ਹਦੀ ਕਲਾ ਵਾਲੀ ਸੋਚ ਨੇ ਸਾਡੇ ਮੱਥੇ ਦੇ ਲੇਖਾਂ ਨੂੰ ਚੰਗੇ ਬਣਾ ਦੇਣਾ ਹੈ, ਚਮਕਾ ਦੇਣਾ ਹੈ। ਫਿਰ ਇਹ ਦਿਮਾਗ ਦੇ ਵਿੱਚ, ਇਹ ਮੱਥੇ ਦੇ ਵਿੱਚ ਜੋ ਵੀ ਸੋਚੋਗੇ ਨਾ, ਉਹ ਹੀ ਤੁਹਾਨੂੰ ਮਿਲੇਗਾ। ਸੋ ਪੋਜ਼ਿਟਿਵ ਰਹਿਣਾ ਹੈ ਤਾਂ ਸਭ ਕੁਝ ਵਧੀਆ ਹੀ ਹੋਵੇਗਾ। ਸੋ ਸੰਗਤ ਜੀ, ਆਸ ਕਰਦੇ ਹਾਂ ਜੀ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਦੀ ਜਾਣਕਾਰੀ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਵੀ ਜ਼ਰੂਰ ਦੱਸ ਦਿਓ ਜੀ।